ਹੈਲੋ ਜੀ, ਸਤਿ ਸ਼੍ਰੀ ਅਕਾਲ ਫਰੈਂਡ। ਤੁਹਾਨੂੰ ਜਿਸ ਤਰ੍ਹਾਂ ਪਤਾ ਸੀ ਹਜ਼ੂਰ ਸਾਹਿਬ ਹੈ ਤੇ ਅੱਜ ਅਸੀਂ ਤੁਹਾਨੂੰ ਕਰਾਵਾਂਗੇ ਗਾਗਰ ਕੁੰਡ ਦੇ ਦਰਸ਼ਨ। ਤੇ ਟਾਈਮ ਹੋ ਗਿਆ ਸਵੇਰ ਦਾ 2 ਵੱਜ ਚੁੱਕੇ ਨੇ। ਬਾਬਾ ਜੀ ਅੱਗੇ ਅੱਗੇ ਲੰਘ ਚੁੱਕੇ ਨੇ ਤੇ ਤੁਸੀਂ ਕਰੋ ਪੂਰੀ ਵੀਡੀਓ ਦੇਖੋ ਤੇ ਕਮੈਂਟ ਕਰਕੇ ਜ਼ਰੂਰ ਵਾਹਿਗੁਰੂ ਲਿਖਿਓ, ਨਾਲੇ ਵੀਡੀਓ ਨੂੰ ਕਰਿਓ ਲਾਈਕ। ਸੰਗਤ ਦੇਖੋ ਕਿੰਨੀ ਜ਼ਿਆਦਾ, ਸਵੇਰ ਦੇ 2 ਵਜੇ ਦਾ ਜ਼ਿਆਦਾ ਸੰਗਤਾਂ ਨੂੰ ਚਾਅ, ਮੇਰੇ ਖਿਆਲ ਨਹੀਂ ਸੰਗਤਾਂ ਸਾਰੀ ਰਾਤ ਸੌਂਦੀਆਂ ਹੋਣਗੀਆਂ।
ਇੰਨਾ
ਇਹ ਅਸੀਂ ਲੰਗਰ ਹਾਲ ਤੋਂ ਅਸੀਂ ਨਾਲ ਰਲੇ ਆ, ਸੰਗਤਾਂ ਤੇ ਸੱਚਖੰਡੋਂ ਨਾਲ ਰਲਦੀਆਂ।
ਗਾਗਰ ਤੇ ਸਵੇਰੇ 2 ਵਜੇ ਚੱਲ ਪਏ ਆ ਸਾਹਿਬ।
ਤੇ ਹੁਣ ਇਹ ਜਾਣਾ ਗੋਦਾਵਰੀ ਤੇ, ਜਿੱਥੋਂ ਗਾਗਰ ਦਾ ਜਲ ਲੈ ਕੇ ਆਉਣਾ ਹੈ ਗੋਦਾਵਰੀ 'ਚੋਂ। ਤੇ ਦੇਖਿਓ ਇੰਨੀ ਜ਼ਿਆਦਾ ਸੰਗਤ, ਇੰਨੀ ਮਹਾਰਾਜ ਦੀ ਸ਼ਰਧਾ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਹੁਣ ਅਸੀਂ ਪਹੁੰਚ ਗਏ ਹਾਂ ਗੋਦਾਵਰੀ ਤੇ। ਸਵੇਰੇ ਸਵੇਰੇ ਬਾਬਾ ਜੀ ਦੀ ਇੰਨੀ ਜ਼ਿਆਦਾ ਸਪੀਡ ਹੁੰਦੀ, ਸੰਗਤਾਂ ਕਈ ਤਾਂ ਰਲਿਆ ਨਹੀਂ ਜਾਂਦਾ, ਜਿਹੜੀਆਂ ਨਾਲ ਆਉਂਦੀਆਂ ਨੇ ਬਹੁਤ ਜ਼ਿਆਦਾ ਸਪੀਡ ਨਾਲ। ਦੇਖੋ ਸੰਗਤਾਂ ਮਗਰ ਮਗਰ ਹਜੇ ਵੀ ਜਾਈ ਜਾਂਦੀਆਂ, ਮਗਰ ਵੀ ਬੜੀ ਤੇ ਅੱਗੇ ਵੀ ਬਹੁਤ ਜ਼ਿਆਦਾ ਸੰਗਤ ਹੈ। ਤੇ ਇੱਥੇ ਹੁਣ ਹੋਵੇਗੀ ਅਰਦਾਸ। ਆ ਦੇਖਿਓ ਐਂਟਰੀ ਬਣੀ ਗੋਦਾਵਰੀ ਦੀ। ਤਾਂ ਇੱਧਰ ਉਹ ਅੱਗੇ ਜਾ ਕੇ ਪੌੜ ਸਾਰੇ ਥੱਲੇ ਉਤਰ ਕੇ ਹੁਣ ਇੱਥੇ ਸਾਰੀਆਂ ਸੰਗਤਾਂ ਉੱਥੇ ਹੋਵੇਗੀ ਅਰਦਾਸ, ਸੰਗਤਾਂ ਖੜਨਗੀਆਂ, ਫਿਰ ਉਸੇ ਵੇਲੇ ਬਾਬਾ ਜੀ ਨੇ ਚੱਲ ਪੈਣਾ ਗਾਗਰ ਲੈ ਕੇ।
ਫੇਰ ਆ।
ਉਹ ਫਿਰ ਗਾਗਰ ਦੇ ਜਲ ਨਾਲ ਸ਼ਸਤਰਾਂ 'ਤੇ ਇਸ਼ਨਾਨ ਕਰਵਾਇਆ ਜਾਂਦਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ। ਆ ਦੇਖੋ ਨੀਚੇ ਪੌੜ ਉਤਰ ਕੇ ਸੰਗਤਾਂ ਉਹ ਜਿੱਧਰ ਗਾਗਰ ਕੁੰਡ ਹੈ ਨਾ ਉੱਧਰ ਚਲੇ ਜਾਣਾ, ਤੁਹਾਨੂੰ ਦਿਖਾਇਆ ਸੀ ਪਿਛਲੀ ਵੀਡੀਓ 'ਚ। ਇੱਥੇ ਹੁਣ ਹੋਵੇਗੀ ਅਰਦਾਸ। ਆ ਇੱਥੇ ਤੁਹਾਨੂੰ ਕਰਵਾਉਂਦੇ ਹਾਂ, ਪਹਿਲਾਂ ਸੰਗਤ ਦੇ ਦਰਸ਼ਨ ਕਰੋ। ਸਵੇਰ ਦੇ ਟਾਈਮ, ਪੂਰੇ ਰਾਤ ਦਾ 2 ਵਜੇ ਦਾ ਟਾਈਮ ਹੈ, 2 AM। ਤਾਂ ਦੇਖੋ ਬੀਬੀਆਂ, ਬੰਦੇ, ਹੱਦੋਂ ਵੱਧ ਜ਼ਿਆਦਾ ਸੰਗਤ ਸੀ ਇਸ ਟਾਈਮ। ਜੂਨ 'ਚ ਜ਼ਰੂਰ ਜਾਣਾ ਚਾਹੀਦਾ ਕਿਉਂਕਿ ਉੱਧਰ ਮੌਸਮ ਬੜਾ ਵਧੀਆ ਹੁੰਦਾ ਹੈ।
ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫੇਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਾਈ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਜਾਗਦੀ ਜੋਤ ਦਾਰਾ ਬੋਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਭ ਥਾਈਂ ਹੋਇ।
ਤੁਹਾਨੂੰ ਦਿਖਾ ਦਿੱਤਾ, ਦਰਸ਼ਨ ਕਰਵਾ ਦਿੱਤੇ ਨੇ ਬਾਬਾ ਜੀ ਗਾਗਰ ਲੈ ਕੇ ਜਾਂਦੇ ਹੋਏ। ਹੁਣ ਸੰਗਤਾਂ ਉਹਨਾਂ ਦੇ ਮਗਰ ਜਾ ਰਹੀਆਂ ਨੇ। ਸਤਿਨਾਮ ਵਾਹਿਗੁਰੂ ਦਾ ਜਾਪ ਚੱਲਦਾ ਹੀ ਜਾਣਾ ਹੈ। ਦੇਖੋ ਸੰਗਤ, ਬਾਬਾ ਜੀ ਦੇ ਤੁਹਾਨੂੰ ਸਾਫ਼ ਦਰਸ਼ਨ ਕਰਵਾਏ ਨੇ। ਆਹ ਦੇਖੋ ਮਗਰ ਵੀ ਸੰਗਤਾਂ, ਬਹੁਤ ਜ਼ਿਆਦਾ ਸੰਗਤ। ਇਹ ਵਾਹਿਗੁਰੂ ਦਾ ਜਾਪ ਸੱਚਖੰਡ ਤੱਕ 10 ਕੁ ਮਿੰਟ ਦਾ ਮੇਰੇ ਖਿਆਲ ਇਸ ਰਸਤਾ ਹੈ ਤੇ ਵਾਹਿਗੁਰੂ ਦਾ ਜਾਪ ਕਰਦੇ ਹੀ ਜਾਣਾ ਹੈ। ਦੇਖੋ ਫਿਰ ਸੱਚਖੰਡ ਜਾ ਕੇ ਵੀ ਤੁਹਾਨੂੰ ਦਿਖਾਵਾਂ।
ਤੇ ਬੰਦ ਕੀਤੇ ਸੀ ਬਾਬਿਆਂ ਉਹਨਾਂ ਮੰਨਦੇ ਆ ਇੱਧਰ ਸੰਗਤ ਨਾ ਕੋਈ ਆਵੇ।
ਸ਼ਨੀਵਾਰ
ਇਹ ਫਿਰ
ਬਹੁਤ ਸੰਗਤ ਹੀ ਕਹਿੰਦੇ ਬਹੁਤ ਜ਼ਿਆਦਾ ਹੀ ਅੱਜ।
ਬਹੁਤ ਜ਼ਿਆਦਾ ਰੋਜ਼ ਬੜੀ ਦੀ, ਪਰ ਅੱਜ ਜ਼ਿਆਦਾ ਹੀ।
ਹਾਂ ਦੱਸਣ ਅੱਜ ਜ਼ਿਆਦਾ ਹੀ ਉਹ ਵੀ ਲੋਕ ਸੰਗਤ ਵੀ ਕਹਿਣ ਡਈ।
ਕੱਲ ਦੋ ਤਿੰਨ ਟ੍ਰੇਨਾਂ ਆਈਆਂ ਨਾ।
ਉਹ ਵੇਖੋ ਅੰਮ੍ਰਿਤ ਵੇਲੇ।
ਅੱਜ ਜ਼ਿਆਦਾ ਹੀ ਹੁੰਦੀ ਜਿੱਦਾਂ ਚਾਰ।
ਹਾਂ ਹਾਂ।
ਅੱਗੇ ਵੀ ਬਹੁਤ ਹੁੰਦੀ ਰੌਣਕਾਂ ਬਾਬਿਆਂ ਲੋਕ ਗਾਗਰ ਲੈ ਕੇ ਉਹਦੇ ਬੈਠੇ।
ਹੁਣ ਇਸ ਟਾਈਮ ਸੱਚਖੰਡ ਆ ਕੇ ਅਰਦਾਸ ਬੇਨਤੀ ਹੋ ਗਈ ਹੈ। ਮਹਾਰਾਜ ਦੇ ਇਸ਼ਨਾਨ ਹੋ ਚੁੱਕੇ ਨੇ ਤੇ ਹੁਣ ਸੰਗਤਾਂ ਬੈਠ ਚੁੱਕੀਆਂ ਨੇ। ਇਸ ਤੋਂ ਬਾਅਦ ਦਰਸ਼ਨ ਦੀਦਾਰੇ, ਪ੍ਰਸ਼ਾਦ ਬਾਅਦ ਚੋਂ ਲੈ ਕੇ 4 ਕੁ 4:30 ਵਜੇ ਦਾ ਮੇਰੇ ਖਿਆਲ ਟਾਈਮ ਹੋ ਗਿਆ ਸੀ। ਵਾਪਸ ਆਪਦੇ ਕਈ ਚਲੇ ਜਾਂਦੇ ਸਰਾਵਾਂ 'ਚ ਅਤੇ ਕਈ ਇੱਥੇ ਬੈਠੇ ਰਹਿੰਦੇ ਨੇ। ਜਿਸ ਤਰ੍ਹਾਂ ਅਗਲੇ ਦਾ ਫਿਰ ਸਵੇਰੇ ਦੁਬਾਰੇ ਆਪਾਂ ਤੇ ਆ ਜਾਂਦੇ। ਦੇਖੋ ਸਵੇਰੇ ਸਵੇਰ ਦਾ ਟਾਈਮ, ਕਰੋ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ।
ਅੱਜ ਬਹੁਤ ਜ਼ਿਆਦਾ ਹੀ ਸੰਗਤ ਹੈ।
ਅੱਜ ਬਹੁਤ ਜ਼ਿਆਦਾ।
ਅੱਗੇ ਇੱਧਰ ਤੇ ਬਹੁਤ ਹੁੰਦੀ, ਤਿੰਨੇ ਪਾਸੇ ਹੀ ਆ, ਪਰ ਅੱਜ ਜ਼ਿਆਦਾ। ਅੱਗੇ ਸਰੋਪੇ ਇੱਥੇ ਦੇ ਦਿੰਦੇ ਹੁੰਦੇ, ਅੱਜ ਪਹਿਲਾਂ ਦੇਣ ਦੇ।
ਅੱਛਾ।
ਨਾਲੇ ਕੱਲ ਤੇ ਪਰਸੋਂ ਦੋ ਦਿਨ ਦੋ ਤਿੰਨ ਤਿੰਨ ਟ੍ਰੇਨਾਂ ਆਈਆਂ ਤੇ
ਹਾਂ, ਉਹਦੇ ਨਾਲ ਸੰਗਤ ਬਹੁਤ ਜ਼ਿਆਦਾ।
ਬਾਬੇ ਆਖਣ ਡੇ ਥੱਲੇ ਕਮਰੇ ਨੀ ਮਿਲਣ ਡੇ ਸੰਗਤਾਂ ਨੂੰ।
3:15, 3:30 ਹੋ ਗਏ ਸਵੇਰ ਦੇ।
ਹੈਂ,
3:15, 3:30 ਮੈਂ ਹੋ ਗਈ ਸੰਗਤ ਵੇਖ ਲਓ ਹਜੇ। ਇਹਦੇ ਕੁਝ ਉੱਠ ਕੇ ਚਲੇ ਗਈ ਹੁਣ ਇੱਥੋਂ।
ਬੜੀ ਸੰਗਤ ਚੱਲ ਗਈ ਤੇ ਬਹੁਤ ਬਹਿਣ ਖਲੋਣ ਨੂੰ ਥਾਂ ਨੀ।
ਹਾਂ, ਬਾਬਾ ਜੀ ਦਰਸ਼ਨ ਕਰਦੇ।
ਉਹ ਕਹਿੰਦੇ ਬਰਤਨ ਲੱਗਣ ਵਾਲੀ ਆ, ਬਹਿ ਜਾਓ, ਹੁਣ ਕੋਈ ਨਾ ਭੋਗ ਲਾ ਕੇ ਕੋਈ ਗੱਲ।
ਘਰ ਆਓ ਜੀ, ਦਰਸ਼ਨ ਕਰਨੇ ਮਹਾਰਾਜ ਦੇ ਤੇ ਸਾਹਮਣੇ ਘਰ ਆਓ।
ਇੱਧਰਲੇ ਪਾਸੇ।
ਅੱਛਾ।
ਸਵੇਰ ਦੀ ਗਾਗਰ ਤੋਂ ਲੈ ਕੇ ਹੁਣ ਸਵੇਰੇ ਮਹਾਰਾਜ ਨੇ ਹੁਕਮਨਾਮਾ ਲੈ ਲਿਆ। ਕੜਾਹ ਪ੍ਰਸ਼ਾਦ ਦੀ ਦੇਗ ਵਰਤਣੀ, ਅੱਧੀ ਕੁ ਸੰਗਤ ਚਲ ਗਈ, ਅੱਧੀ ਕੁ ਹੈਗੀ ਆ। ਇੰਨੀ ਜ਼ਿਆਦਾ ਸੰਗਤ ਆਈ ਕੱਲ੍ਹ ਪਰਸੋਂ ਦੀ। ਸੰਗਤ ਅੱਗੇ ਵੀ ਜ਼ਿਆਦਾ ਸੀ, ਹੁਣ ਹੋਰ ਜ਼ਿਆਦਾ ਆ ਗਈ। ਕਹਿੰਦੇ ਤਿੰਨ ਟ੍ਰੇਨਾਂ ਆਈਆਂ, ਕਿਤੇ ਕਮਰਾ ਵੀ ਨਹੀਂ ਮਿਲ ਰਿਹਾ। ਹੁਣ ਇੱਕ ਦਿਨ ਬਾਹਰ ਸੌਣਾ ਪੈਂਦਾ, ਫਿਰ ਅਗਲੇ ਦਿਨ ਕਮਰਾ ਮਿਲਦਾ ਜਦੋਂ ਕੋਈ ਸੰਗਤ ਜਾਂਦੀ ਹੈ। ਤੇ ਇੰਨੀ ਕਿਰਪਾ ਹੈ ਵਾਹਿਗੁਰੂ ਦੀ। ਚਲੋ ਠੀਕ ਹੈ ਫਰੈਂਡ, ਤੁਹਾਨੂੰ ਅੱਜ ਸਾਰੇ ਗਾਗਰਕੁੰਡ ਦੇ ਦਰਸ਼ਨ ਕਰਵਾਏ ਨੇ। 2 ਵਜੇ ਤੋਂ ਲੈ ਕੇ ਹੁਣ 3:30 ਦਾ ਟਾਈਮ ਹੋ ਗਿਆ। ਹੁਣ ਚੱਲੇ ਆ ਕਮਰੇ 'ਚ।